ਕਰਾਉਣਾ ਉਹਨਾਂ ਦੇ ਸਾਹਿਬਜ਼ਾਦਿਆਂ ਨੇ ਸ਼ੁਰੂ ਕੀਤਾ, ਇੱਕ ਅੱਛੀ ਸ਼ੁਰੂਆਤ ਹੈ। ਅ, ਸਾਡੇ ਹਲਕੇ ਦੇ ਐਮਐਲਏ ਗੋਗੀ ਜੀ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਇਹ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਲਈ ਖੇਡਾਂ ਜਿਹੜੀਆਂ ਉਹ ਸਭ ਤੋਂ ਅਹਿਮ ਭੂਮਿਕਾ ਅਦਾ ਕਰਦੀਆਂ, ਔਰ ਖਾਸ ਕਰਕੇ ਇਹ ਪੂਰਾ ਜਿਹੜਾ ਇਲਾਕਾ ਹੈ ਉਹ ਲੁਧਿਆਣੇ ਦਾ ਦਿਲ ਸਮਝਿਆ ਜਾਂਦਾ ਹੈ, ਤੇ ਮੈਂ ਸਮਝਦਾ ਕਿ ਜਦ ਕਿਸੇ ਸਿਟੀ ਦੇ ਹਾਰਟ ਦੇ ਵਿੱਚ ਕੋਈ ਐਸੀ ਐਕਟੀਵਿਟੀ ਹੋਵੇ ਜਿਹਦੇ ਨਾਲ ਨੌਜਵਾਨਾਂ ਨੂੰ ਪ੍ਰੇਰਣਾ ਮਿਲਦੀ ਹੈ ਅੱਗੇ ਵਧਣ ਦੀ, ਤੇ ਉਹ ਬਹੁਤ ਅੱਛਾ ਕੰਮ ਹੈ। ਤੇ ਮੈਂ ਇੱਕ ਵਾਰੀ ਫਿਰ ਇਹਨਾਂ ਨੂੰ ਵਧਾਈ ਵੀ ਦੇਣਾ ਚਾਹੁੰਦਾ ਔਰ ਉਮੀਦ ਕਰਦਾ ਹਾਂ ਕਿ ਇਹ ਹਮੇਸ਼ਾ ਅੱਗੇ ਵਧਣਗੇ ਔਰ ਇਸ ਕੰਮ ਨੂੰ ਸਟੇਟ ਲੈਵਲ ਤੱਕ ਜਿਹੜਾ ਆਉਣ ਵਾਲੇ ਦਿਨਾਂ 'ਚ ਲੈ ਕੇ ਜਾਣਗੇ।
ਅੱਗੇ ਵੀ ਖੇਡਾਂ ਹੋਣੀਆਂ ਚਾਹੀਦੀਆਂ ਸਰ।
ਖੇਡਾਂ ਤਾਂ ਹਰ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ, ਇਕੱਲਾ ਕ੍ਰਿਕਟ ਹੀ ਨਹੀਂ, ਹੋਰ ਵੀ ਖੇਡਾਂ ਨਾਲ ਕਰਵਾ ਲਿਆ ਕਰਨ, ਰੱਸਾਕਸ਼ੀ ਕਰਾ ਲਿਆ ਕਰਨ, ਕਬੱਡੀ ਕਰਾ ਲਿਆ ਕਰਨ, ਕੁਝ ਦੇਸੀ ਖੇਡਾਂ ਵੀ ਨਾਲ ਜਿਹਦੇ 'ਚ ਆਮ ਜਿਹੜੇ ਸਾਡੇ ਸ਼ਹਿਰ ਦੇ ਬੱਚੇ ਆ ਉਹ ਵੀ ਸ਼ਾਮਲ ਹੋਣ। ਹੋਰ ਜੀ ਸਰਕਾਰ।
ਦੇ ਵਿੱਚ ਮੇਰੇ ਬੱਚਿਆਂ ਨੇ, ਮੇਰੇ ਭਤੀਜਿਆਂ ਨੇ, ਲਵ ਔਰ ਕੁਸ਼ ਤੇ ਹੰਸ ਹੰਸ ਭਾਜੀ ਨੇ ਇੱਕ, ਬਾਕੀ ਇਹਨਾਂ ਦੀ ਡਾਇਨਾਮਿਕ ਟੀਮ ਆ ਜਿਹੜੀ ਯੂਥ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਇਹ ਇੱਕ ਹਮੇਸ਼ਾ ਹਰ ਸਾਲ ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਇਹ ਕ੍ਰਿਕਟ ਟੂਰਨਾਮੈਂਟ ਕਰਾਉਂਦੇ ਨੇ, ਜਿਹੜਾ ਦੋ ਦਿਨ ਦਾ ਹੁੰਦਾ, ਔਰ ਉਹਦੇ ਵਿੱਚ ਵੱਧ ਚੜ੍ਹ ਕੇ ਨੌਜਵਾਨ ਬੱਚੇ ਇੱਥੇ ਆਉਂਦੇ ਨੇ, ਜਿਹੜੇ ਕਿ ਅ, ਸਾਡੇ ਦੇ ਮਤਲਬ ਇਹ ਉਹ ਲੋਕ ਨੇ, ਇਹਨਾਂ ਚੋਂ ਕਿਸੇ ਨੇ ਕਪਿਲ ਦੇਵ ਬਣਨਾ, ਕਿਸੇ ਨੇ ਗਵਾਸਕਰ ਬਣਨਾ, ਕਿਉਂਕਿ ਇਹਨਾਂ ਦੇ ਅੰਦਰ ਕ੍ਰਿਕਟ ਦੇ ਲਈ ਬੜਾ ਅ, ਇੱਕ ਸ਼ੌਕ ਆ ਗੇਮ ਨੂੰ ਅ, ਖੇਡਣ ਦਾ। ਤੇ ਮੈਨੂੰ ਪੂਰਨ ਆਸ ਹੈ ਸਾਡੇ ਬੱਚੇ ਖੇਡਣ ਔਰ ਸਾਡੇ ਪੰਜਾਬ ਦਾ, ਸਾਡੇ ਸ਼ਹਿਰ ਦਾ ਨਾਮ ਰੌਸ਼ਨ ਕਰਨ। ਉਹਦੇ ਨਾਲ ਨਾਲ ਮੈਂ ਆਪਣੇ ਵੱਡੇ ਭਰਾ ਨੂੰ, ਜੋ ਸਵਰਗਵਾਸੀ ਲక్ష్ਮਣ ਦਰਾਵੜ ਜੀ ਨੇ, ਉਹਨਾਂ ਨੂੰ ਮੈਂ ਨਿੱਘੀ ਸ਼ਰਧਾਂਜਲੀ ਭੇਟ ਕਰਦਾ, ਸ਼ਰਧਾ ਦੇ ਸੁਮਨ ਭੇਟ ਕਰਦਾ ਕਿ ਪਰਮਾਤਮਾ ਸੱਚੇ ਪਾਤਸ਼ਾਹ ਜਿੱਥੇ ਵੀ ਉਹ ਵਾਸ ਕਰਦੇ ਨੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਸਾਨੂੰ ਜੋ ਉਹਨਾਂ ਨੇ ਮਾਰਗਦਰਸ਼ਕ ਦਿੱਤਾ ਹੋਇਆ, ਆਪਣੇ ਨੇਕ ਕੰਮ ਪਿੱਛੇ ਛੱਡ ਕੇ ਗਏ ਨੇ, ਨੇਕ ਪੂਰਨੇ ਕਰਦੇ ਗਏ ਨੇ, ਅਸੀਂ ਉਹਨਾਂ ਦੇ ਸੁਪਨਿਆਂ ਨੂੰ, ਉਹਨਾਂ ਦੇ ਬੱਚੇ ਤੇ ਅਸੀਂ ਸਾਰੇ ਉਹਨਾਂ ਦੇ ਦੋਸਤ ਹੰਸ ਜੀ ਜਿਹੜੇ ਕਿ ਅਸੀਂ ਪੁਰਾਣੇ ਸਾਥੀ ਨੇ ਉਹਨਾਂ ਦੇ, ਔਰ ਅਸੀਂ ਰਲ ਕੇ ਸਾਰੇ ਅਸੀਂ ਉਹਨਾਂ ਦੇ ਜੋ ਪੁਰਾਣੇ ਸੁਪਨੇ ਰਹਿੰਦੇ ਨੇ, ਇਹ ਬੱਚਿਆਂ ਦੇ ਚਿਹਰਿਆਂ ਦੇ ਵਿੱਚ ਆਪਣੇ ਭਰਾ ਨੂੰ ਦੇਖਦੇ ਹੋਏ ਇਹ ਪੂਰੇ ਕਰਨ। ਸਾਡੀਆਂ ਸ਼ੁਭ ਕਾਮਨਾਵਾਂ ਔਰ ਸਾਡੀ ਫੁੱਲ ਸਪੋਰਟ ਇਸ ਪਰਿਵਾਰ ਦੇ ਨਾਲ ਹੈਗੀ ਆ, ਔਰ ਪੂਰੀਆਂ ਦੋਨੋਂ ਜਿੰਨੀਆਂ ਟੀਮਾਂ ਖੇਡਣਗੀਆਂ ਲੁਧਿਆਣੇ ਦੀਆਂ, ਸਾਰੇ ਉਹਨੂੰ ਵੈਲ ਵਿਸ਼, ਅਸੀਂ ਉਹਨਾਂ ਨੂੰ welcome ਕਰਦੇ ਹਾਂ ਔਰ ਬੈਸਟ ਵਿਸ਼ਿਜ਼ ਦਿੰਦੇ ਹਾਂ ਕਿ ਸਾਰੇ ਇੱਥੋਂ ਆਪਣੇ ਮੈਡਲ ਤਗਮੇ ਜਿੱਤ ਕੇ ਜਾਣ। ਧੰਨਵਾਦ, thank you.
ਇਹ ਲక్ష్ਮਣ ਦਰਾਵੜ ਦੀ ਯਾਦ ਦੇ ਵਿੱਚ ਚੌਥਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਕਿਉਂਕਿ ਉਹ ਲక్ష్ਮਣ ਦਰਾਵੜ ਜੀ ਪਹਿਲਾਂ ਜਦ ਜਵਾਨੀ ਦੇ ਵਿੱਚ ਸੀਗੇ, ਉਹ ਦਰੇਸੀ ਦੇ ਵਿੱਚ ਬਾਲਮੀਕ ਮਹਾਰਾਜ ਦੇ ਨਾਂ 'ਤੇ ਟੂਰਨਾਮੈਂਟ ਕਰਾਇਆ ਕਰਦੇ ਸੀ। ਇਸ ਕਰਕੇ ਹੀ ਉਹਨਾਂ ਦੀ ਜਿਹੜੀ ਲੜੀ ਚੱਲ ਚੱਲਦੀ ਛੱਡ ਕੇ ਗਏ ਆ, ਉਹ ਅਸੀਂ ਇਸ ਕਰਕੇ ਇਹ ਟੂਰਨਾਮੈਂਟ ਉਹਨਾਂ ਦੀ ਯਾਦ ਵਿੱਚ ਕਰਾਇਆ ਜਾ ਰਿਹਾ ਵਾ ਔਰ ਇੱਦਾਂ ਹੀ ਚੱਲਦਾ ਰਹੂਗਾ। ਜਾ।
ਲਛਮਣ ਦਰਾਵੜ ਇੱਕ ਆਪਣੇ ਆਪ 'ਚ ਸ਼ਖਸੀਅਤ ਸੀ, ਸਾਰਿਆਂ ਨੂੰ ਪਿਆਰ ਕਰਨ ਵਾਲਾ ਸੀ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੀ ਸ਼ਖਸੀਅਤ ਸੀਗੇ। ਅਭਾਗੇ ਸਮੇਂ 'ਚ ਉਹ ਸਾਤੋਂ ਦੂਰ ਹੋ ਗਏ। ਪਰਮਾਤਮਾ ਅੱਗੇ ਜ਼ੋਰ ਨਹੀਂ ਚੱਲਦਾ, ਪਰ ਉਹਨਾਂ ਦੇ ਬੱਚਿਆਂ ਵੱਲੋਂ, ਉਹਨਾਂ ਦੇ ਦੋਸਤਾਂ ਮਿੱਤਰਾਂ ਵੱਲੋਂ ਉਹਨਾਂ ਦੀ ਯਾਦ ਜਿਹੜਾ ਹਰ ਸਾਲ ਟੂਰਨਾਮੈਂਟ ਕਰਾਇਆ ਜਾਂਦਾ, ਇਹ ਉਹਨਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਆ। ਨਵੀਂ ਯੂਥ ਨੂੰ ਪ੍ਰੇਰਣਾ ਵਾ ਕਿ ਕਿਸੇ ਵੀ ਤਰ੍ਹਾਂ ਦੇ ਨਸ਼ੇ ਤੋਂ ਦੂਰ ਹੋ ਕੇ ਆਪਾਂ ਕਿਸੇ ਨਾ ਕਿਸੇ ਖੇਡ ਨਾਲ ਜ਼ਰੂਰ ਜੁੜੀਏ। ਲੁਧਿਆਣਾ ਵਾਸੀਆਂ ਨੂੰ ਬੇਨਤੀ ਆ, ਸੱਜਣਾ ਮਿੱਤਰਾਂ ਨੂੰ ਬੇਨਤੀ ਆ ਕਿ ਇਸ ਟੂਰਨਾਮੈਂਟ ਵਿੱਚ ਵੱਧ ਤੋਂ ਵੱਧ ਹਿੱਸਾ ਲਓ, ਇਹਨੂੰ ਦੇਖਣ ਆਓ, ਤਾਂ ਕਿ ਅਸੀਂ ਆਪਦੀ ਨਵੀਂ ਯੰਗ ਜਨਰੇਸ਼ਨ ਨੂੰ ਪ੍ਰਮੋਟ ਕਰ ਸਕੀਏ। ਧੰਨਵਾਦ।